ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਮਿਤ ਸ਼ਾਹ ਨੇ ਪਾਰਲੀਮੈਂਟ ਵਿੱਚ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਤੇ ਬਿਆਨ ਦਿੱਤਾ ਹੈ ਕਿ ਜਦੋਂ ਦੋਸ਼ੀ ਨੂੰ ਆਪਣੇ ਕੀਤੇ ਤੇ ਪਛਤਾਵਾ ਹੀ ਨਹੀਂ ਹੈਗਾ ਤਾਂ ਉਹਨੂੰ ਰਿਹਾਈ ਕਿਸ ਗੱਲ ਦੀ, ਉਹਨੂੰ ਰਿਹਾਈ ਨਹੀਂ ਦਿੱਤੀ ਜਾ ਸਕਦੀ। ਸੋ ਇੱਥੇ ਹੁਣ ਕਈ ਕਾਰਨ ਹੋ ਗਏ ਜਿਹਦੇ ਦੋਸ਼ੀ ਨੇ ਉਹ ਅਦਾਲਤਾਂ ਨੇ ਦੋਸ਼ ਮੁਕਤ ਕੀਤੇ ਨੇ। ਕਈ ਮੁਕੱਦਮਿਆਂ ਦੇ ਵਿੱਚ ਕਈ ਜਿਹੜੇ ਉਹਨਾਂ ਤੇ ਆਰੋਪ ਲੱਗੇ ਸੀ ਉਹਨਾਂ ਵਿੱਚ ਉਹ ਦੋਸ਼ ਮੁਕਤ ਵੀ ਹੋਏ ਨੇ ਤੇ ਕਈਆਂ ਦੇ ਵਿੱਚ ਜੇ ਉਹ ਦੋਸ਼ੀ ਵੀ ਸੀ ਤੇ ਉਹਨਾਂ ਨੇ ਸਜ਼ਾ ਪੂਰੀ ਕਰ ਲਈ, ਸਜ਼ਾ ਪੂਰੀ ਕਰਕੇ ਵੀ ਦਸ ਦਸ ਸਾਲ ਉੱਤੇ ਹੋ ਗਏ। ਜੇ ਕੋਈ ਇਹਨਾਂ ਦੇ ਸੰਵਿਧਾਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੈਗੀ ਹੈ, ਜਿਹੜਾ ਇਹਨਾਂ ਦਾ ਸੰਵਿਧਾਨ ਹੈ, ਜੇ ਉਹਦੇ ਵਿੱਚ ਇਹੋ ਜਿਹੀ ਗੱਲ ਹੈਗੀ ਕਿ ਦੋਸ਼ੀ ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਜੇਲ੍ਹ 'ਚ ਰਹਿ ਸਕਦਾ, ਤਾਂ ਫਿਰ ਠੀਕ ਹੈ ਬਈ, ਫਿਰ ਸੰਵਿਧਾਨ ਸਮਝ ਲਓ ਬਹੁਤ ਹੀ ਵਧੀਆ। ਤੇ ਜੇ ਤੁਸੀਂ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਉਹਨੂੰ ਜੇਲ੍ਹ 'ਚ ਰੱਖ ਸਕਦੇ ਹੋ ਤੇ ਸੰਵਿਧਾਨ ਜਾਂ ਕਾਨੂੰਨ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ, ਉਹਦੇ ਵਿੱਚ ਤੁਹਾਡੇ ਤੇ ਕੋਈ ਵੀ ਚੀਜ਼ ਲਾਗੂ ਨਹੀਂ ਹੁੰਦੀ, ਤਾਂ ਵੀ ਸੰਵਿਧਾਨ ਬਹੁਤ ਵਧੀਆ। ਇਹਨਾਂ ਵਜ੍ਹਾ ਕਰਕੇ ਹੀ ਜਿਹੜੇ ਸਿੱਖ ਨੇ ਇਹਨਾਂ ਦੀ ਤੇ ਤੁਹਾਡੇ ਸੰਵਿਧਾਨ ਵਾਲਿਆਂ ਦੀ ਨਹੀਂ ਬਣਦੀ। ਸਿੱਖ ਆਪਣੇ ਖਾਲਸਾ ਰਾਜ ਦੀ ਮੰਗ ਕਿਉਂ ਰੱਖਦੇ, ਉਹਦਾ ਕਾਰਨ ਸਿਰਫ ਇਹੀ ਹੈ, ਜੇ ਭਾਰਤ ਵਿੱਚ ਰਹਿੰਦੇ ਹਰ ਇੱਕ ਨਾਗਰਿਕ ਨੂੰ ਸਮਾਨ ਅਧਿਕਾਰ, ਸਮਾਨ ਉਹਨੂੰ ਸੁਵਿਧਾਵਾਂ, ਆਜ਼ਾਦੀ ਹੋਵੇ ਤਾਂ ਇਹ ਚੀਜ਼ਾਂ ਤੋਂ ਜਿਹੜੀਆਂ ਮੰਗਾਂ ਨੇ ਬਹੁਤ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ, ਤਰਾਸਦੀਆਂ ਨੇ, ਉਹਨਾਂ ਤੋਂ ਦੂਰ ਹੋ ਜਾਣ ਤੇ ਉਹ ਆਪਣੇ ਕੰਮਾਂ ਕਾਰਾਂ ਵਿੱਚ ਰੁੱਝ ਜਾਣ। ਇਹ ਜਿਹੜੀਆਂ ਖਾਲਿਸਤਾਨ ਦੀਆਂ ਜਾਂ ਅਲੱਗ ਸਟੇਟਾਂ ਦੀਆਂ ਮੰਗਾਂ ਉੱਠਦੀਆਂ ਨੇ ਉਹ ਇਹਨਾਂ ਦੀਆਂ ਇਹਨਾਂ ਦੀ ਕਰਤੂਤਾਂ ਤੋਂ ਵਜ੍ਹਾ ਉੱਠਦੀਆਂ ਨੇ ਔਰ ਜਿਹੜੀਆਂ ਇਹ ਕਾਨੂੰਨ ਦਾ ਨਜਾਇਜ਼ ਫਾਇਦਾ ਚੁੱਕ ਜਾਂਦੇ ਨੇ ਜਾਂ ਕਾਨੂੰਨ ਵਿੱਚ ਕਿਤੇ ਕੋਈ ਢਿੱਲਾਪਣ ਹੈਗਾ, ਤਾਂ ਇਸ ਕਰਕੇ ਜਦੋਂ ਕਿਸੇ ਅਲਪਸੰਖਿਅਕ ਅਤੇ ਘੱਟ ਗਿਣਤੀਆਂ ਤੇ ਕੋਈ ਇਹੋ ਜਿਹੀ ਆਪਦਾ ਗੁਜ਼ਰਦੀ ਹੈ ਤਾਂ ਉਹ ਸ਼ੁਰੂ ਤੋਂ ਹੀ ਹੁੰਦੀ ਆਈ ਹੈ, ਭਾਵੇਂ ਉਹ ਮੁਗਲ ਹੋਣ, ਭਾਵੇਂ ਅੰਗਰੇਜ਼ ਹੋਣ, ਭਾਵੇਂ ਉਹ ਇਹਨਾਂ ਦਾ ਰਾਜ ਹੋਵੇ ਹਿੰਦੂ ਰਾਜ। ਤੇ ਇਹ ਕੋਈ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਹੈ ਨਹੀਂ ਵੀ ਜਿੱਥੇ ਸੱਚ ਤੇ ਹੱਕ ਦੀ ਸੁਣੀ ਜਾਊਗੀ ਔਰ ਹੱਕ ਔਰ ਸੱਚ ਤੇ ਦਾ ਬੋਲਬਾਲਾ ਹੋਊਗਾ। ਸੋ ਇਹ ਰਾਜ ਹੈ ਜਿਨ੍ਹਾਂ ਦਾ ਵੀ ਹੈ, ਤੁਹਾਨੂੰ ਪਤਾ ਹੀ ਹੈ। ਸੋ ਇਹਦੇ ਜਵਾਬ ਦੇ ਵਿੱਚ ਬੰਦੀ ਸਿੰਘਾਂ ਨੇ ਜਿਹੜੀ ਇੱਕ ਚਿੱਠੀ ਉਹਨਾਂ ਨੂੰ ਲਿਖੀ ਹੈ ਅਮਿਤ ਸ਼ਾਹ ਜੀ ਨੂੰ, ਗ੍ਰਹਿ ਮੰਤਰੀ ਨੂੰ, ਉਹ ਦੇ ਬਾਰੇ ਮੈਂ ਤੁਹਾਨੂੰ ਚਾਨਣਾ ਪਾਵਾਂਗਾ। ਇਹ ਜਵਾਬ ਲਿਖਿਆ ਉਹਨਾਂ ਨੇ ਆਪਣਾ ਅਮਿਤ ਸ਼ਾਹ ਜੀ ਨੂੰ, ਗ੍ਰਹਿ ਮੰਤਰੀ ਨੂੰ, ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ ਨੇ। ਉਹ ਕਹਿੰਦੇ, ਸਾਡੇ ਧਿਆਨ ਵਿੱਚ ਆਇਆ ਹੈ ਕਿ ਹਿੰਦੂ ਭਾਰਤ ਦੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਵਿੱਚ ਬੋਲਦਿਆਂ ਕਿਹਾ ਹੈ ਕਿ ਜੇਕਰ ਦੋਸ਼ੀ ਨੂੰ ਆਪਣੇ ਕੀਤੇ ਕੰਮ ਦਾ ਪਛਤਾਵਾ ਨਾ ਹੋਵੇ ਤਾਂ ਉਹ ਮਾਫੀ ਦਾ ਹੱਕਦਾਰ ਨਹੀਂ ਹੋ ਸਕਦਾ। ਉਹਨਾਂ ਦੀ ਇਹ ਸਟੇਟਮੈਂਟ ਬੰਦੀ ਸਿੰਘਾਂ ਦੀ ਰਿਹਾਈ ਤੇ ਦੋ ਟੁੱਕ ਜਵਾਬ ਹੈ।
ਅਮਿਤ ਸ਼ਾਹ ਜੀ, ਤੁਸੀਂ ਕਿਸੇ ਵਹਿਮ ਵਿੱਚ ਨਾ ਰਹਿਣਾ। ਸਾਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ, ਕੋਈ ਪਛਤਾਵਾ ਨਹੀਂ ਹੈ, ਬਲਕਿ ਸਾਨੂੰ ਮਾਣ ਹੈ ਸਾਡੀਆਂ ਜਿੰਦੜੀਆਂ ਸਾਡੀ ਕੌਮ ਦੇ ਮਕਸਦ ਦੇ ਲੇਖੇ ਲੱਗੀਆਂ। ਭਾਰਤੀय ਨਿਜ਼ਾਮ ਦੇ ਸੰਦਾਂ ਵੱਲੋਂ ਸਾਡੇ ਦੇਸ਼ ਦੇ ਨੌਜਵਾਨਾਂ ਤੇ ਹੋ ਰਹੇ ਜ਼ੁਲਮ ਅਤੇ ਅੱਤਿਆਚਾਰ ਨੂੰ ਠੱਲ੍ਹ ਪਾਉਣ ਲਈ, ਗੁਲਾਮੀ ਵਿੱਚ ਜਕੜੀ ਕੌਮ ਨੂੰ ਆਜ਼ਾਦ ਕਰਾਉਣ ਦੇ ਲਈ ਲੜਦਿਆਂ ਅਸੀਂ ਤੁਹਾਡੇ ਮੁਲਕ ਦੇ ਕੈਦਖਾਨਿਆਂ ਵਿੱਚ ਕੈਦ ਹਾਂ। ਤੁਸੀਂ ਤੇ ਤੁਹਾਡਾ ਸਿਸਟਮ ਮੰਨੇ ਜਾਂ ਨਾ ਮੰਨੇ, ਪਰ ਅਸੀਂ ਭਾਰਤ ਪੰਜਾਬ ਦੇ ਜੇਲ੍ਹ ਵਿੱਚ ਕੈਦ ਹਾਂ। ਅਸੀਂ ਜਿਸ ਮੁਲਕ ਦੇ ਹੁਕਮਰਾਨਾਂ ਤੋਂ ਕਿਸੇ ਕਿਸਮ ਦੇ ਰਿਆਇਤ ਜਾਂ ਰਹਿਮ ਲੈਣ ਦੀ ਸੋਚ ਵੀ ਨਹੀਂ ਰੱਖਦੇ। ਸਾਡੀ ਅਰਜ਼ੋਈ ਅਕਾਲ ਪੁਰਖ ਅੱਗੇ ਹੈ। ਅਸੀਂ ਉਸ ਪਰਮਾਤਮਾ ਦੀ ਰਜ਼ਾ ਵਿੱਚ ਭਾਰਤੀ ਨਿਆਂਇਕ ਸਿਸਟਮ ਵੱਲੋਂ ਕੈਦ ਕੱਟ ਰਹੇ ਹਾਂ। ਅਸੀਂ ਅੱਗੇ ਵੀ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕੱਟਾਂਗੇ। ਸਾਡੀ ਅਸਲ ਤਾਕਤ ਗੁਰੂ ਗ੍ਰੰਥ ਅਤੇ ਪੰਥ ਹੈ ਅਤੇ ਸਾਡੇ ਤੇ ਥਾਪੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ। ਸਾਡੀ ਕੌਮ ਸਾਡੇ ਲਈ ਹੈ, ਸਾਡੀ ਬੰਦ ਖਲਾਸੀ ਲਈ ਸੰਘਰਸ਼ਸ਼ੀਲ ਹੈ। ਇਹੀ ਸਾਡੇ ਲਈ ਸ਼ਾਨ ਤੇ ਹੌਸਲੇ ਵਾਲੀ ਗੱਲ ਹੈ। ਸਾਡੇ ਲਈ ਪ੍ਰੇਰਨਾਦਾਇਕ ਤੇ ਪ੍ਰੇਰਨਾ ਸਰੋਤ ਹੈ। ਸਾਡਾ ਵਿਰਸਾ ਗੌਰਵਮਈ ਪਰੰਪਰਾਵਾਂ, ਸਿੱਖ ਇਤਿਹਾਸ, ਕੁਰਬਾਨੀਆਂ ਅਤੇ ਸ਼ਹਾਦਤਾਂ ਦੀ ਦਾਸਤਾਨ ਨਾਲ ਮਾਲੋਮਾਲ ਹੈ। ਜਿਹੜੀ ਘੜੀ ਦਸਮ ਪਾਤਸ਼ਾਹ ਦਾ ਸਾਜਿਆ ਪੰਥ ਆਪਣੀ ਪ੍ਰਭੂਸੱਤਾ ਅਤੇ ਆਜ਼ਾਦੀ ਦੀ ਜੰਗ ਜਿੱਤਿਆ, ਅਸੀਂ ਬੰਦੀ ਸਿੰਘ ਉਸ ਦਿਨ ਉਸ ਮੁਬਾਰਕ ਘੜੀ ਆਜ਼ਾਦ ਹੋਵਾਂਗੇ। ਇੰਨਾ ਚਿਰ ਹੋ ਗਿਆ ਜੇਲ੍ਹਾਂ ਦੇ ਵਿੱਚ, ਔਰ ਵੇਖੋ ਉਹਨਾਂ ਸਿੱਖਾਂ ਦੀ, ਉਹਨਾਂ ਦਾ ਸਿਦਕ ਦੇਖੋ ਅੱਜ ਵੀ। ਇਹ ਤਾਂ ਉਹੀ ਗੱਲ ਹੋ ਗਈ ਜਿਵੇਂ ਆਪਣਾ ਜਿਹੜੇ ਮਾਫੀਆਂ ਮੰਗੇ ਉਹ ਅਹੁਦੇ ਪਾ ਗਏ, ਤੇ ਜਿਹੜੇ ਦੋ ਟੂਕੀ ਕਹਿ ਜਿਹੜੇ ਮਾਫੀਆਂ ਮੰਗੇ ਪੈਰੀਂ ਪੈ ਗਏ ਅੰਗਰੇਜ਼ਾਂ ਦੇ, ਉਹ ਰਿਹਾ ਹੋ ਗਏ ਔਰ ਵੱਡੇ ਵੱਡੇ ਅਹੁਦਿਆਂ ਤੇ ਅੱਜ ਬੈਠੇ ਰਹੇ, ਅੱਜ ਤੱਕ ਬੈਠੇ ਰਹੇ, ਔਰ ਉਹ ਅੱਜ ਉਹਨਾਂ ਦੀਆਂ ਔਲਾਦਾਂ ਬੈਠੀਆਂ ਨੇ। ਤੇ ਜਿਨ੍ਹਾਂ ਨੇ ਸਿੱਖੀ ਸਿਦਕ ਤੇ ਵਾਹਿਗੁਰੂ ਤੇ ਭਰੋਸਾ ਰੱਖਿਆ ਔਰ ਹੱਕ ਔਰ ਸੱਚ ਦੀ ਗੱਲ ਕੀਤੀ, ਔਰ ਜਿਹੜੇ ਡੋਲੇ ਨਹੀਂ, ਜਿਹੜੇ ਸ਼ਹੀਦੀਆਂ ਪਾ ਗਏ, ਅੱਜ ਉਹ ਇਤਿਹਾਸ ਦੇ ਸੁਨਹਿਰੇ ਪੰਨਿਆਂ ਵਿੱਚ ਨੇ। ਸੋ ਅੱਜ ਇਹ ਸਿੱਖ ਵੀ ਨਹੀਂ ਡੋਲੇ, ਕਿਉਂਕਿ ਜੇ ਇਹਨਾਂ ਨੇ ਗਲਤੀ, ਅਗਰ ਜ਼ੁਲਮ ਨੂੰ ਅਗਰ ਅਗਰ ਜ਼ੁਲਮ ਦਾ ਸਾਹਮਣਾ ਨਾ ਕੀਤਾ ਜਾਵੇ ਤੇ ਉਹ ਵੀ ਕਾਇਰਤਾ ਹੈ। ਜੇ ਜ਼ੁਲਮ ਦਾ ਜਾਂ ਜ਼ੁਲਮੀ ਦਾ ਜ਼ੋਰ ਜ਼ਿਆਦਾ ਵੱਧ ਜੇ, ਉਹ ਜ਼ਿਆਦਾ ਜ਼ੁਲਮ ਕਰਨ ਲੱਗ ਜੇ, ਤੇ ਉਹਨੂੰ ਸੋਧਾ ਲਾਣਾ, ਠੀਕ ਹੈ, ਇਹ ਕੋਈ ਗੁਨਾਹ ਨਹੀਂ ਮੰਨਿਆ ਜਾਂਦਾ। ਜ਼ੁਲਮ ਕਰਨਾ ਗੁਨਾਹ ਹੈ ਤਾਂ ਜ਼ੁਲਮ ਸਹਿਣਾ ਵੀ ਉਸ ਤੋਂ ਵੱਧ ਗੁਨਾਹ ਹੈ। ਇਸ ਤਰ੍ਹਾਂ ਤਾਂ ਛੋਟੇ ਸਾਹਿਬਜ਼ਾਦੇ ਵੀ ਇੰਨਾ ਮੰਨ ਜਾਂਦੇ ਤਾਂ ਉਹ ਵੀ ਬਹੁਤ ਜਾਇਦਾਦ ਤੇ ਪ੍ਰਾਪਰਟੀਆਂ ਦੇ ਬਹੁਤ ਕਿਲ੍ਹਿਆਂ ਦੇ ਮਾਲਕ ਹੁੰਦੇ, ਪਰ ਉਹ ਨਹੀਂ ਡੋਲੇ ਤੇ ਅੱਜ ਇਤਿਹਾਸ ਦੇ ਸੁਨਹਿਰੇ ਪੰਨਿਆਂ ਵਿੱਚ ਨੇ। ਜਿਹਨੇ ਉਹਨਾਂ ਨੂੰ ਸ਼ਹੀਦ ਕੀਤਾ, ਜਾਇਦਾਦਾਂ ਬਣਾਈਆਂ, ਇੰਨੀਆਂ ਸੋਨੇ ਦੀਆਂ ਮੋਹਰਾਂ ਲਈਆਂ ਹਜ਼ਾਰਾਂ ਦੀ ਤਾਦਾਦ ਵਿੱਚ, ਉਹ ਮੋਹਰਾਂ ਵੀ ਗਈਆਂ ਤੇ ਉਹਨਾਂ ਦੇ ਮੋਹਰੀ ਵੀ ਗਏ ਤੇ ਜਿਹੜੇ ਉਹਨਾਂ ਦੇ ਵਿਚੋਲੀਏ ਸੀ ਉਹ ਵੀ ਗਏ।
ਉਹ ਇੱਟ ਨਾਲ ਇੱਟ ਜਦੋਂ ਖੜਕਾਈ ਬੰਦਾ ਸਿੰਘ ਬਹਾਦਰ ਨੇ, ਸਾਰੇ ਕਿਲ੍ਹੇ ਵੀ ਢਹਿ ਗਏ, ਇੱਕ ਦਿਨ ਭਿਖਾਰੀ ਤੋਂ ਬੁਰੇ ਹੋ ਗਏ, ਠੀਕ ਹੈ, ਕਾਵਾਂ ਕੁੱਤਿਆਂ ਨੇ ਉਹਨਾਂ ਦਾ ਮਾਸ ਨੋਚ ਨੋਚ ਖਾਧਾ। ਸੋ ਉਹੀ ਜਦੋਂ ਇੰਨੇ ਜ਼ੁਲਮ ਦੇ ਵਿੱਚੋਂ ਸਿੱਖੀ ਸਿਦਕ ਨਹੀਂ ਡੋਲਿਆ। ਖਾਲਸਾ ਜੀ, ਜਿਹੜੀ ਚਿੱਠੀ ਸੀ ਤੁਹਾਨੂੰ ਪੜ੍ਹ ਸੁਣਾਈ ਹੈ। ਜਿਹੜੇ ਮੇਰੇ ਵੀਰਾਂ ਨੂੰ ਇਹ ਚਿੱਠੀ ਜਾਂ ਵਾਰਤਾਲਾਪ ਚੰਗਾ ਲੱਗਿਆ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਤਰ੍ਹਾਂ ਦੀ ਵੀਡੀਓ ਆਉਂਦੀਆਂ ਨੇ ਇਸ ਚੈਨਲ ਤੇ। ਚੈਨਲ ਦਾ ਨਾਮ ਹੈ ਬੱਲੇ ਬੱਲੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।